I think ਬਹੁਤ ਜ਼ਿਆਦਾ ਯੂਥ ਹੈ ਜੋ ਬਦਲਾਵ ਚਾਹੁੰਦਾ ਹੈ ਪਰ ਡਰਦਾ ਹੈ ਪੋਲਿਟਿਕਸ ਦੇ ਵਿੱਚ ਆਉਣ ਤੋਂ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ as a career option it is not very good. But I think ਸਾਡੇ ਲਈ ਇਸ ਟਾਈਮ ਤੇ ਜੇ ਅਸੀਂ ਚੇਂਜ ਚਾਹੁੰਦੇ ਹਾਂ ਤਾਂ ਸਾਨੂੰ ਮੈਦਾਨ ਦੇ ਵਿੱਚ ਆਪ ਉਤਰਨਾ ਪਏਗਾ, ਤਦੇ ਹੀ ਚੇਂਜ ਆ ਪਾਏਗਾ, ਨਹੀਂ ਤੇ it is very difficult. I think experience ਆਪਣੀ ਜਗ੍ਹਾ ਹੁੰਦਾ ਹੈ, ਐਕਸਪੀਰੀਅੰਸ ਬਹੁਤ ਕੁਝ ਲਾਈਫ 'ਚ ਸਿਖਾਉਂਦਾ ਹੈ, ਪਰ ਉਮਰ ਦਾ ਐਕਸਪੀਰੀਅੰਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਨਸਾਨ ਸਮਝਣਾ ਚਾਹਵੇ ਤਾਂ ਸਭ ਕੁਝ ਸਮਝ ਸਕਦਾ ਹੈ। It is not about your age, but it is about how mature you are and how well you handle things in life. ਮੋਢੇ ਨਾਲ ਮੋਢਾ ਜੋੜ ਕੇ, ਇੱਕ ਤੇ ਇੱਕ 11 ਹੋ ਕੇ ਅਸੀਂ ਜ਼ਿਆਦਾ ਸ਼ੋਰ ਮਚਾ ਸਕਾਂਗੇ, ਅਸੀਂ ਜ਼ਿਆਦਾ ਰੌਲਾ ਪਾ ਸਕਾਂਗੇ।
ਨਿਗਮ ਚੋਣਾਂ 'ਚ ਇਸ ਵਾਰ ਇੱਕ ਡਾਕਟਰ ਕੁੜੀ ਆਪਣੀ ਕਿਸਮਤ ਅਜਮਾ ਰਹੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਡਾਕਟਰ ਸ਼ੋਭਿਤ ਕੌਰ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਇਸ ਵੇਲੇ ਕਿ ਨੌਜਵਾਨ ਲੜਕੀ ਜਿਹੜੀ ਹੈ ਇਸ ਵੇਲੇ ਕੈਂਪੇਨ ਕਰਦੀ ਨਜ਼ਰ ਆ ਰਹੀ ਹੈ ਔਰ ਇਸ ਵਾਰ ਚੋਣਾਂ ਦੇ ਵਿੱਚ ਉਹ ਹੱਥ ਅਜਮਾ ਰਹੀ ਹੈ। ਮੈਡੀਕਲ ਦੇ ਖੇਤਰ ਤੋਂ ਬਾਅਦ ਜਿੱਥੇ ਕਿ ਸੂਈ ਧਾਗਾ ਜਾਂ ਟੀਕੇ ਜਿਹੜੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਰਾਜਨੀਤੀ ਦੇ ਖੇਤਰ ਦੇ ਵਿੱਚ ਐਂਟਰੀ ਮਾਰੀ ਹੈ ਔਰ ਖਾਸ ਕਰਕੇ ਨੌਜਵਾਨ ਹੋਣ ਦੇ ਨਾਤੇ ਜਿਹੜਾ ਹੈ ਉਹ ਇੱਕ ਅਲੱਗ ਚੀਜ਼ ਬਣਦੀ ਹੈ ਕਿ ਆਖਿਰਕਾਰ ਇਸ ਲੈਵਲ ਦੇ ਲੋਕ ਰਾਜਨੀਤੀ 'ਚ ਆਉਂਦੇ ਨੇ ਤਾਂ ਕਿਸ ਤਰੀਕੇ ਦੇ ਨਾਲ ਕਰ ਰਹੇ ਨੇ, ਗੱਲਬਾਤ ਕਰਾਂਗੇ। ਮੈਡਮ, ਕੀ ਕਹਿਣਾ ਚਾਹੋਗੇ? ਤੁਸੀਂ ਯੰਗੈਸਟ ਹੋ, 24 ਸਾਲ ਦੀ ਤੁਹਾਡੀ ਉਮਰ ਹੈ ਔਰ ਤੁਸੀਂ ਡਾਕਟਰੀ ਤੁਹਾਡਾ ਪੇਸ਼ਾ ਸੀ, ਪਰ ਤੁਸੀਂ ਪੋਲਿਟਿਕਸ 'ਚ ਆਏ ਹੋ।
ਮੈਂ ਕਹਿਣਾ ਤਾਂ ਸਿਰਫ ਇਹੋ ਹੀ ਚਾਹਾਂਗੀ ਕਿ I think ਬਹੁਤ ਜ਼ਿਆਦਾ ਯੂਥ ਹੈ ਜੋ ਬਦਲਾਵ ਚਾਹੁੰਦਾ ਹੈ ਪਰ ਡਰਦਾ ਹੈ ਪੋਲਿਟਿਕਸ ਦੇ ਵਿੱਚ ਆਉਣ ਤੋਂ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ as a career option it is not very good. But I think ਸਾਡੇ ਲਈ ਇਸ ਟਾਈਮ ਤੇ ਜੇ ਅਸੀਂ ਚੇਂਜ ਚਾਹੁੰਦੇ ਹਾਂ ਤਾਂ ਸਾਨੂੰ ਮੈਦਾਨ ਦੇ ਵਿੱਚ ਆਪ ਉਤਰਨਾ ਪਏਗਾ, ਤਦੇ ਹੀ ਚੇਂਜ ਆ ਪਾਏਗਾ, ਨਹੀਂ ਤੇ it is very difficult.
Election ਤਾਂ ਯੂਥ ਦੇ ਸਿਰ ਤੇ ਹੀ ਲੜੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ। I think a lot of percentage of change is asked from the youth, ਕਿਉਂਕਿ ਉਹਨਾਂ ਨੇ ਹੱਲੇ ਆਪਣੀ ਜ਼ਿੰਦਗੀ ਜੀਣੀ ਹੁੰਦੀ ਹੈ। ਜਿਹੜੇ ਥੋੜੇ ਜਿਹੇ ਆਪਣੇ ਬਜ਼ੁਰਗ ਹੁੰਦੇ ਨੇ, ਉਹਨਾਂ ਨੇ ਕਾਫੀ ਟਾਈਮ ਆਪਣਾ ਲਾਈਫ ਦਾ ਜੀ ਲਿਆ ਹੁੰਦਾ ਹੈ ਤੇ ਉਹਨਾਂ ਨੂੰ ਕੁਝ ਖਾਸ ਥੋੜਾ ਬਹੁਤਾ ਡਿਫਰੈਂਸ ਪੈਂਦਾ, ਬਟ ਇੰਨਾ ਡਿਫਰੈਂਸ ਚੇਂਜ ਤੋਂ ਨਹੀਂ ਪਏਗਾ ਜਿੰਨਾ ਯੂਥ ਨੂੰ ਪਏਗਾ। ਯੂਥ ਦੇ ਲਈ it is a deciding factor ਕਿ ਅਸੀਂ ਇੱਥੇ ਰਹਿਣਾ ਨਹੀਂ ਰਹਿਣਾ, depending upon the rules.
But ma'am, ਉਹ ਕਹਿੰਦੇ ਜੀ ਇਹਨਾਂ ਨੂੰ ਤੇ ਪਤਾ ਹੀ ਕੁਝ ਨਹੀਂ ਹੁੰਦਾ, ਜਿਹੜੇ ਪੁਰਾਣੇ ਬਜ਼ੁਰਗ ਲੋਕ ਨੇ ਜਾਂ ਜਿਹੜੇ ਪੁਰਾਣੇ ਹੰਢੇ ਵਰਤੇ ਲੋਕ ਨੇ, ਉਹਨਾਂ ਨੂੰ ਹੀ ਨੌਲੇਜ ਹੁੰਦੀ ਰਾਜਨੀਤੀ ਦੀ, ਨੌਜਵਾਨ ਨੂੰ ਕੀ ਪਤਾ?
I think experience ਆਪਣੀ ਜਗ੍ਹਾ ਹੁੰਦਾ ਹੈ, ਐਕਸਪੀਰੀਅੰਸ ਬਹੁਤ ਕੁਝ ਲਾਈਫ 'ਚ ਸਿਖਾਉਂਦਾ ਹੈ, ਪਰ ਉਮਰ ਦਾ ਐਕਸਪੀਰੀਅੰਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇੱਕ ਛੋਟਾ ਬੱਚਾ ਵੀ ਬਹੁਤ ਐਕਸਪੀਰੀਅੰਸਡ ਹੋ ਸਕਦਾ ਹੈ ਤੇ ਇੱਕ ਵੱਡਾ ਬੱਚਾ ਵੀ ਨਾਨ ਐਕਸਪੀਰੀਅੰਸਡ ਹੋ ਸਕਦਾ ਹੈ। ਇਹ ਤੁਹਾਡੀ ਮੈਚੁਰਿਟੀ ਤੇ ਡਿਪੈਂਡ ਕਰਦਾ ਹੈ, ਨਾ ਕਿ ਤੁਹਾਡੀ ਏਜ ਤੇ।
ਕੀ ਸਮਝਦੇ ਹੋ ਅੱਜ ਕੱਲ੍ਹ ਜਿਹੜੇ ਡਿਮਾਂਡਸ ਨੇ ਉਹ ਵੀ ਕਿਤੇ ਨਾ ਕਿਤੇ ਚੇਂਜ ਹੋ ਗਈਆਂ ਨੇ? ਕਿਉਂਕਿ ਅੱਜ ਕੱਲ੍ਹ ਜੋ ਅਸੀਂ ਪੁਰਾਣੀਆਂ ਸੋਚ ਰੱਖਦੇ ਸੀ, ਗਲੀਆਂ ਨਾਲੀਆਂ ਤੱਕ ਨਹੀਂ ਸੀਮਿਤ ਰੱਖਿਆ ਜਾਂਦਾ ਸੀ, ਤੇ ਹੁਣ ਉਹ ਬਦਲਾਵ ਆਇਆ।
I think expectations ਲੋਕਾਂ ਦੀ ਵਧੀ ਹੈ ਡੈਫੀਨਿਟਲੀ, ਬਟ ਕਿਉਂਕਿ ਰਿਜ਼ਲਟ ਨਹੀਂ ਕੋਈ ਆ ਰਿਹਾ ਤੇ ਇਸ ਲਈ ਲੋਕ ਵੀ ਉੱਥੇ ਹੀ ਅਟਕੇ ਹੋਏ ਨੇ ਕਿ ਘੱਟੋ ਘੱਟ ਇਹ ਕੰਮ ਤੇ ਸਾਡਾ ਕਰਵਾ ਦਿਓ, ਅਗਲਾ ਤੇ ਅਸੀਂ ਬਾਅਦ ਚ ਮੰਗਾਂਗੇ।
ਸੋ ਜਦੋਂ ਤੱਕ ਉਹ ਕੰਮ ਨਹੀਂ ਖਤਮ ਹੁੰਦਾ ਹੈ, ਉਦੋਂ ਤੱਕ ਅਗਲਾ ਕੰਮ ਨਹੀਂ ਆਉਂਦਾ ਹੈ ਲੋਕਾਂ ਦੇ ਦਿਮਾਗ ਦੇ ਵਿੱਚ।
ਉਹ ਇੱਕ ਆਈਡੀਓਲੋਜੀ ਹੁੰਦੀ ਨਾ, ਇੱਕ ਪੋਲੀਟੀਕਲ ਇੱਕ ਫੀਚਰ ਹੁੰਦਾ, ਇੱਕ ਪੋਲੀਟੀਕਲ ਫੀਲਡ ਹੁੰਦਾ, ਪਰ ਉਸ ਤੋਂ ਬਾਅਦ ਜਿਹੜਾ ਹੈ ਇੱਕ ਨੌਜਵਾਨ ਜਿਹੜਾ ਹੁੰਦਾ, ਉਹਦੀ ਆਪਣੀ ਸੋਚ ਹੁੰਦੀ, ਉਹ ਥੋੜਾ ਅਗਰੈਸਿਵ ਹੁੰਦਾ। ਪੋਲੀਟੀਸ਼ੀਅਨ ਜਿਹਨੂੰ ਅਸੀਂ ਕਹਿੰਦੇ ਹਾਂ ਹੰਢੇ ਵਰਤੇ ਪੋਲੀਟੀਸ਼ੀਅਨ ਹੁੰਦੇ ਆ, ਉਹਨਾਂ ਦੀ ਗੱਲ ਕੁਝ ਹੁੰਦੀ ਹੈ, ਪਰ ਤੁਸੀਂ ਐਜ਼ ਏ ਨੌਜਵਾਨ ਇਹ ਚੀਜ਼ਾਂ ਨਹੀਂ ਸਮਝ ਪਾਓਗੇ?
ਨਹੀਂ, I think ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਇਨਸਾਨ ਸਮਝਣਾ ਚਾਹਵੇ ਤਾਂ ਸਭ ਕੁਝ ਸਮਝ ਸਕਦਾ ਹੈ। It is not about your age, but it is about how mature you are and how well you handle things in life.
ਅੱਛਾ, ਕਿਵੇਂ ਸਬੱਬ ਬਣਿਆ ਕਿ ਇੱਕ ਡਾਕਟਰ ਤੋਂ ਹੋਣ ਤੋਂ ਬਾਅਦ ਜਿਹੜਾ ਹੈ ਕਿ ਤੁਸੀਂ ਇਸ ਬੈਟਲ ਫੀਲਡ 'ਚ ਉਤਰੇ ਹੋ?
ਮੈਨੂੰ ਇਦਾਂ ਲੱਗ ਰਿਹਾ ਸੀਗਾ ਕਿ ਈਵਨ ਦੋ ਪਾਪਾ ਨੇ ਇੰਨੇ ਸਾਲ ਕੰਮ ਕੀਤਾ ਸੱਚਾਈ ਦੇ ਨਾਲ, ਤਾਂ ਵੀ ਉਹ ਐਕਚੁਅਲ ਦੇ ਵਿੱਚ ਕੁਝ ਚੇਂਜ ਨਹੀਂ ਸੀ ਲਿਆ ਪਾ ਰਹੇ। ਉਹ ਆਪਣੇ ਵਾਰਡ ਦਾ ਤੇ ਡੈਫੀਨਿਟਲੀ ਕੰਮ ਕਰ ਰਹੇ ਸੀਗੇ, ਜਿਹੜੇ ਲੋਕ ਹੋਰ ਵੀ ਆ ਰਹੇ ਸੀਗੇ ਉਹਨਾਂ ਦਾ ਵੀ ਕੰਮ ਕਰ ਰਹੇ ਸੀਗੇ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਇੱਕ ਓਨੈਸਟ ਬੰਦੇ ਦੀ ਤਰ੍ਹਾਂ। ਬਟ ਇੱਕ ਸ਼ਹਿਰ ਦੇ ਵਿਊ 'ਚ ਦੇਖਿਆ ਜਾਵੇ ਤੇ ਕੁਝ ਖਾਸ ਫਰਕ ਨਹੀਂ ਸੀ ਅਸੀਂ ਲਿਆ ਪਾ ਰਹੇ ਇਕੱਠੇ ਹੋ ਕੇ ਵੀ। ਤੇ ਮੈਨੂੰ ਲੱਗਾ ਕਿ he needs a little support on that front, ਕਿ ਅਸੀਂ ਦੋਨੋਂ ਜਣੇ ਇਕੱਠੇ ਮਿਲ ਕੇ ਜਿਹੜਾ ਹੈ ਮੋਢੇ ਨਾਲ ਮੋਢਾ ਜੋੜ ਕੇ, ਇੱਕ ਤੇ ਇੱਕ 11 ਹੋ ਕੇ ਅਸੀਂ ਜ਼ਿਆਦਾ ਸ਼ੋਰ ਮਚਾ ਸਕਾਂਗੇ, ਅਸੀਂ ਜ਼ਿਆਦਾ ਰੌਲਾ ਪਾ ਸਕਾਂਗੇ।
ਪਾ ਸਕਾਂਗੇ।
ਜੀ।
ਤਾਂ ਰੌਲਾ ਪਾਓਗੇ ਤੇ ਕੰਮ ਹੋਊਗਾ।
ਜੀ ਬਿਲਕੁਲ, ਬਿਲਕੁਲ। ਜਦੋਂ ਤੱਕ ਸਰਕਾਰ ਨੂੰ ਦੱਸਾਂਗੇ ਨਹੀਂ ਕਿ ਉਹਨਾਂ ਦੀ ਕੀ ਗਲਤੀ ਹੈ, ਉਦੋਂ ਤੱਕ ਸਰਕਾਰ ਨੂੰ ਪਤਾ ਨਹੀਂ ਲੱਗੇਗਾ।
ਅੱਛਾ।
Indian National Congress.
ਅੱਛਾ ਮੈਡਮ,
ਸ਼ੋਭਿਤ ਕੌਰ।
ਅੱਜ ਤੁਹਾਡੇ ਫਾਦਰ ਤੁਹਾਡੇ ਵਾਸਤੇ ਨਾਰੇ ਲਾ ਰਹੇ।
ਹਾਂਜੀ, ਬਿਲਕੁਲ, ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਗੱਲ ਤੇ ਮੈਨੂੰ।
ਕੀ ਕਹਿਣਾ ਚਾਹੋਗੇ?
Indian National Congress.
ਅੱਜ ਆਪਣੀ ਬੇਟੀ ਵਾਸਤੇ ਨਾਰੇ ਲਾ ਰਹੇ ਹੋ।
ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਇੱਕ ਬੱਚਾ ਨੌਜਵਾਨ ਉਤਰਿਆ ਹੈ ਤੇ ਉਹ ਕੋਈ ਸਮਾਜ ਚੇਂਜ ਲਿਆਏਗਾ।
ਨਹੀਂ, ਵੈਸੇ ਤੇ ਪੁੱਤਰ ਹੀ ਪਿਓ ਵਾਸਤੇ ਲਾਉਂਦੇ। ਹਾਂਜੀ।
ਕੋਈ ਸਮਾਜ 'ਚ ਚੇਂਜ ਆਏਗੀ ਆਬਵੀਅਸਲੀ। ਜਦੋਂ ਇੱਕ ਨੌਜਵਾਨ ਬੱਚਾ ਮੈਦਾਨ 'ਚ ਆਉਂਦਾ ਹੈ ਤੇ ਉਹ ਬਿਲਕੁਲ ਸੱਚਾ ਸੁੱਚਾ ਹੁੰਦਾ ਹੈ। ਉਹ ਇਹ ਹਰ ਇਸ਼ੂ ਤੇ ਬਹੁਤ ਵਧੀਆ ਇੰਟੈਲੀਜੈਂਸੀ ਰੱਖਦੀ ਹੈ, ਮਤਲਬ ਹਰ ਇਸ਼ੂ ਨੂੰ ਬਰੀਕੀ ਨਾਲ ਦੇਖਦੀ ਹੈ।
ਅੱਛਾ ਮੈਡਮ, ਸਾਡੇ ਦੇਸ਼ 'ਚ ਨਾ ਹਮੇਸ਼ਾ ਜਦੋਂ ਵੀ ਕੋਈ ਵੀ, ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਹਰ ਪਾਰਟੀ ਦਾ ਜਿਹੜਾ ਏਜੰਡਾ ਹੁੰਦਾ ਨੌਜਵਾਨਾਂ ਨੂੰ ਅੱਗੇ ਲਿਆਉਣਾ, ਬਟ ਨੌਜਵਾਨ ਤੇ ਰੇਸ 'ਚ ਨਹੀਂ ਹੁੰਦਾ ਵਿਚਾਰੇ ਉਹਨਾਂ ਦੀ।
ਮੈਨੂੰ ਇਦਾਂ ਲੱਗਦਾ ਹੈ ਕਿ ਨੌਜਵਾਨ ਜਿਹੜਾ ਹੈ ਨਾ, ਉਹ ਆਪਣੇ ਲਈ ਵਿਚਾਰਾ ਸਟੈਂਡ ਨਹੀਂ ਲੈ ਪਾਉਂਦਾ ਹੈ। ਉਹਨੂੰ ਇਦਾਂ ਲੱਗਦਾ ਹੈ ਕਿ ਯਾਰ, ਅਸੀਂ ਸਿਆਪੇ ਚੋਂ ਕੀ ਲੈਣਾ, ਅਸੀਂ ਜਿੱਦਾਂ ਦੀ ਜ਼ਿੰਦਗੀ ਚੱਲ ਰਹੀ ਹੈ ਇੱਥੇ ਕੱਟ ਰਹੀ ਹੈ, ਇੱਥੇ ਠੀਕ ਹੈ, ਨਹੀਂ ਤੇ ਬਾਹਰ ਚਲੇ ਜਾਂਦੇ ਆ। ਸੋ I think ਉਹ ਜਿਹੜੀ ਥਾਟ ਪ੍ਰੋਸੈਸ ਹੈ ਮੇਰੀ, ਉਹਦੇ ਨਾਲੋਂ ਥੋੜੀ ਜਿਹੀ ਡਿਫਰੈਂਟ ਹੈ। ਮੈਨੂੰ ਲੱਗਦਾ ਕਿ ਜਦੋਂ ਤੱਕ ਮੈਂ ਇੱਕ ਵਾਰੀ ਟਰਾਈ ਐਂਡ ਟੈਸਟ ਨਹੀਂ ਕਰਾਂਗੀ ਮੈਥਡ ਨੂੰ, ਉਦੋਂ ਤੱਕ ਮੈਨੂੰ ਸ਼ਾਂਤੀ ਨਹੀਂ ਮਿਲੇਗੀ। So I am here to try and test.
ਡਾਕਟਰੀ ਹੋ ਕੇ ਤੇ ਬਹੁਤ ਕੁਝ ਟਰਾਈ ਕਰ ਸਕਦਾ ਬੰਦਾ ਜੀ ਉਹਦੇ 'ਚ।
I think ਡਾਕਟਰੀ ਹੋ ਕੇ ਮੈਂ ਮਰੀਜ਼ਾਂ ਦਾ ਦੇਖ ਸਕਦੀ ਹਾਂ, ਬਟ ਮੈਂ ਇਲਾਕੇ ਦੇ ਵਿੱਚ ਕੁਝ ਖਾਸ ਨਹੀਂ ਕਰ ਸਕਦੀ।
ਅੱਛਾ, ਪ੍ਰਾਇਓਰਟੀਜ਼ ਕੀ ਰਹਿਣਗੀਆਂ? ਗਲੀਆਂ ਨਾਲੀਆਂ ਹੀ ਬਸ?
ਨਹੀਂ, ਡੈਫੀਨਿਟਲੀ ਨਾਟ। I think ਮੇਰੇ ਲਈ, ਮੇਰੇ ਅਕੋਰਡਿੰਗ ਇੱਕ ਕਾਉਂਸਲਰ ਦਾ ਕੰਮ ਹੁੰਦਾ ਹੈ ਕਿ ਆਪਣੇ ਲੋਕਾਂ ਦੀ ਜਿਹੜੀ ਲਾਈਫ ਹੈ ਨਾ, ਡੇ ਟੂ ਡੇ ਲਾਈਫ, ਉਹਨੂੰ ਇੱਕ ਈਜ਼ੀਲੀ ਉਹ ਜੀ ਸਕਣ। ਉਹਦੇ ਵਿੱਚ ਕੁਝ ਵੀ ਪ੍ਰੋਬਲਮ ਆਵੇ, any problem in their day to day life, any disturbance is my duty.
ਨਹੀਂ, ਤੁਹਾਡੀ ਡਿਊਟੀ ਕੀ ਹੋਏਗੀ? ਐਜੂਕੇਸ਼ਨ, ਤੁਸੀਂ ਯੰਗ ਹੋ ਤੇ ਨੈਚੁਰਲੀ ਤੁਸੀਂ ਯੰਗ ਬਾਰੇ ਗੱਲ ਕਰੋਗੇ। ਤੁਸੀਂ ਆਪਣੇ ਯੰਗ ਵੋਟਰਸ ਵਾਸਤੇ ਜਾਂ ਯੰਗ ਜਿਹੜੇ ਤੁਹਾਡੇ ਲੋਕ ਨੇ ਇਲਾਕੇ ਦੇ, ਉਹਨਾਂ ਵਾਸਤੇ ਕੀ ਇਸ ਤਰ੍ਹਾਂ ਕਰਨਾ ਚਾਹੋਗੇ ਜਿਹੜਾ ਕਿ ਤੁਸੀਂ ਕਾਉਂਸਲਰ ਲੈਵਲ ਤੇ ਕਰ ਸਕਦੇ ਹੋ? ਕਿਉਂਕਿ ਐਮਐਲਏ ਬਹੁਤ ਵੱਡਾ ਦਾਇਰਾ ਹੁੰਦਾ, ਐਮਪੀ ਬਹੁਤ ਵੱਡਾ ਦਾਇਰਾ ਹੁੰਦਾ, ਤੁਸੀਂ ਕੀ ਕਰੋਗੇ?
I think I want them to Develop their skills, ਕਿਉਂਕਿ ਅੱਜ ਦਾ ਜਿਹੜਾ ਟਾਈਮ ਹੈ ਨਾ, ਉਹ ਸਕਿੱਲ ਡਿਵੈਲਪਮੈਂਟ ਦਾ ਟਾਈਮ ਹੈ। ਉਹ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ ਕਿ ਉਹ ਆਪਣੇ ਸਕਿੱਲਸ ਨੂੰ ਡਿਵੈਲਪ ਕਰ ਸਕਣ ਤਾਂ ਕਿ ਉਹ ਕਿਤੇ ਵੀ ਕਿਸੇ ਵੀ ਜੌਬ ਦੇ ਵਿੱਚ, ਜੌਬ ਦੇ ਕ੍ਰਾਈਟੇਰੀਆ ਦੇ ਵਿੱਚ ਫਿਟ ਹੋ ਸਕਣ।
ਘਰੋਂ ਘਰਾਂ 'ਚ ਬੱਚਿਆਂ ਨੂੰ ਕੱਢੋਗੇ?
ਜੀ, ਬਿਲਕੁਲ ਬਿਲਕੁਲ।
ਮੈਂ ਸੁਣਿਆ ਤੁਸੀਂ ਡਾਟਾ ਵੀ ਤਿਆਰ ਕਰ ਰਹੇ ਹੋ ਥੋੜਾ ਜਿਹਾ ਕਿ ਕਿਹੜੇ ਕਿਹੜੇ ਬੱਚੇ ਨੇ ਇਲਾਕੇ ਦੇ।
ਜੀ, ਐਕਚੁਅਲੀ ਕੁਝ ਜਿਹੜਾ ਏਰੀਆ ਹੈ ਮੇਰੇ ਵਾਰਡ ਦਾ, ਉਹ ਇਹੋ ਜਿਹਾ ਹੈ ਜਿੱਥੇ EMPLOYMENT ਦੀ ਕਾਫੀ ਜ਼ਰੂਰਤ ਹੈ। ਕੁਝ ਏਰੀਆ ਜਿਹੜਾ ਉਹ ਕੰਪੈਰੀਟਿਵਲੀ ਵੈਲ ਆਫ ਹੈ। ਸੋ ਜਿਹੜਾ ਜਿੱਥੇ ਜ਼ਰੂਰਤ ਹੈ, ਉੱਥੇ ਜ਼ਰੂਰ ਤਵੱਜੋ ਦਿੱਤਾ ਜਾਏਗਾ। ਜਿੱਥੇ ਥੋੜਾ ਠੀਕ ਉੱਦਾਂ ਵੀ ਚੱਲ ਰਿਹਾ, ਉੱਥੇ ਬੈਲੈਂਸ ਬਣਾ ਕੇ ਚੱਲਾਂਗੇ।
ਲੀਡਰਾਂ ਨੇ ਗਲੀਆਂ ਨਾਲੀਆਂ ਤੱਕ ਰੱਖਿਆ?
ਗਲੀਆਂ ਨਾਲੀਆਂ ਵੀ ਨੈਸੈਸਿਟੀ ਹੈ, ਕਿਉਂਕਿ ਅਸੀਂ ਚੱਲਣਾ ਉਸੇ ਸੜਕ ਤੇ ਹੈ, ਉਸੇ ਸੜਕ ਨੇ ਸਾਨੂੰ ਘਰਾਂ 'ਚ ਪਹੁੰਚਾਉਣਾ ਹੈ, ਉਹ ਵੀ ਜ਼ਰੂਰੀ ਹੈ। ਤੇ ਨਾਲ ਨਾਲ I think ਲੋਕਾਂ ਦੇ ਘਰ ਜਿਹੜੇ ਨੇ, ਉਹ ਵੀ ਐਸਟੈਬਲਿਸ਼ ਕਰਵਾਉਣੇ ਜ਼ਰੂਰੀ ਨੇ ਉਹਨਾਂ ਦੇ ਲਈ। ਇੱਕ ਉਹਨਾਂ ਦੇ ਕੋਲ ਕਾਰਨ ਹੋਣਾ ਚਾਹੀਦਾ ਕਿ ਉਹ ਇੱਥੇ ਕਿਉਂ ਰਹਿਣਾ ਚਾਹੁੰਦੇ ਨੇ।
ਘਰ ਦਾ ਰੋਜ਼ਗਾਰ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਘਰ ਦੇ ਰੋਜ਼ਗਾਰ ਤੋਂ ਹੀ ਸਾਰਾ ਕੁਝ ਚੱਲੇਗਾ ਅੱਗੇ।
ਬਹੁਤ ਸਾਰੇ ਮਿਸ਼ਨ ਚੱਲਦੇ ਨੇ ਗਵਰਨਮੈਂਟ ਦੇ, ਕਿਆ ਤੁਸੀਂ ਯੂਥ ਨੂੰ ਪਿੱਛੇ ਕਹਿ ਰਹੇ ਸੀ ਕਿ ਆਪਾਂ ਮੋਟੀਵੇਟ ਕਰਾਂਗੇ ਕਿ ਉਹਨਾਂ 'ਚ ਪਾਰਟਿਸਿਪੇਟ ਕਰੋ?
ਜੀ, ਬਿਲਕੁਲ। ਸਕਿੱਲ ਇੰਡੀਆ ਦੇ ਥਰੂ ਬਹੁਤ ਸਾਰੇ ਲਾਂਚ ਹੁੰਦੇ ਨੇ ਮਿਸ਼ਨਸ, ਬਹੁਤ ਸਾਰੇ ਕੋਰਸਸ ਇਹੋ ਜਿਹੇ ਹੁੰਦੇ ਨੇ ਜੋ ਲੋਕਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਯਾਰ, ਤੁਸੀਂ ਇਹ ਚੀਜ਼ ਜਾ ਕੇ ਕਰੋ, ਇਹਦੀ ਇੰਨੀ ਫੀਸ ਨਹੀਂ ਹੈਗੀ, fees is not an issue, ਤੇ ਆਪਣੇ ਸਕਿੱਲਸ ਨੂੰ ਓਨ ਕਰੋ ਤਾਂ ਕਿ ਤੁਹਾਨੂੰ ਫਿਊਚਰ ਦੇ ਵਿੱਚ ਇੱਕ ਉਹਦਾ ਬੈਨੀਫਿਟ ਮਿਲ ਸਕੇ।
ਡਾਕਟਰੀ ਪੈਸ਼ਨ ਹੈ ਕਿ ਪੋਲਿਟਿਕਸ?
I think passion ਜਿਹੜਾ ਹੈ ਮੇਰਾ, ਉਹ ਡਾਕਟਰ ਇਨ ਪੋਲਿਟਿਕਸ ਹੈ।
ਅੱਛਾ।
ਜੀ।
ਤੇ ਡਾਕਟਰ ਹੋ ਕੇ ਪੋਲਿਟਿਕਸ ਕਿਵੇਂ, ਇਲਾਜ ਕਿਵੇਂ ਕਰੋਗੇ? ਡਾਕਟਰ ਦਾ ਇਲਾਜ ਤਾਂ ਸਿੱਧਾ ਚੀੜ ਫਾੜ ਹੋ ਗਿਆ, ਦਵਾਈ ਦੇ ਦਿੱਤੀ। ਪੋਲਿਟਿਕਸ ਤੇ ਕਿਵੇਂ ਫਿਰ ਇਲਾਜ ਕਰੋਗੇ ਇਹਨਾਂ ਦਾ?
I think ਜਿੱਥੇ ਟੀਕਾ ਲਾਉਣ ਦੀ ਲੋੜ ਪਏਗੀ, ਉੱਥੇ ਟੀਕੇ ਲੱਗਣਗੇ, ਜਿੱਥੇ ਦਵਾਈਆਂ ਦੀ ਲੋੜ ਪਏਗੀ, ਉੱਥੇ ਦਵਾਈ ਵੀ ਦਿੱਤੀ ਜਾਏਗੀ।
ਵਿਪਕਸ਼ ਵਾਲੇ ਪਤਾ ਕਹਿੰਦੇ ਆਪੋਜੀਸ਼ਨ, ਉਹ ਕਹਿੰਦੇ ਬੱਚੀ ਜੀ ਹੈਗੀ ਆ ਗਈ ਹੈ।
ਇਹ ਬੱਚੀ ਕੀ ਕਰ ਸਕਦੀ ਹੈ, ਉਹਨਾਂ ਨੂੰ ਬਾਅਦ ਚ ਪਤਾ ਲੱਗੇਗਾ। ਇਹ ਜਿੱਤਣ ਤੋਂ ਬਾਅਦ ਮੈਂ ਉਹਨਾਂ ਨੂੰ ਦੱਸਾਂਗੀ ਇਹ ਬੱਚੀ ਬੱਚੀ ਹੀ ਹੈ ਕਿ ਇਹ ਸਵਾ ਸ਼ੇਰ ਹੈ।
ਹਾਂ। ਅੱਜ ਪਲਾਨ ਪੂਰੇ ਆ ਫਿਰ?
ਜੀ, ਬਿਲਕੁਲ, absolutely. The government should be ready for me, not I shouldn't be ready for them, they should be ready for me.
ਅੱਛਾ।
ਜੀ।
ਇੰਨੇ ਹੌਸਲੇ ਬੁਲੰਦ ਨੇ ਜੀ।
ਬਿਲਕੁਲ ਜੀ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਨੌਜਵਾਨਾਂ ਦੀ ਐਂਟਰੀ ਜਿਹੜੀ ਹੈ ਹੁੰਦੀ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਡਾਕਟਰ ਸ਼ੋਭਿਤ ਕੌਰ ਜਿਹੜੇ ਤੁਹਾਨੂੰ ਇਸ ਵੇਲੇ ਨਜ਼ਰ ਆ ਰਹੇ ਹੋਣਗੇ ਕਿ ਜਿਹੜਾ ਹੈ ਉੱਥੇ ਪੋਲਿਟਿਕਸ ਦੇ ਵਿੱਚ ਨਵੀਂ ਐਂਟਰੀ ਨੇ। ਮੈਂ 24 ਸਾਲ ਦੀ ਲੜਕੀ ਹੈ, ਤਾਂ ਇਸ ਵਾਰ ਉਹ ਖੁਦ ਚੋਣ ਮੈਦਾਨ 'ਚ ਨੇ ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮਕਸਦ ਨਵਾਂ ਹੈ, ਉਹ ਲੋਕਾਂ ਨੂੰ ਰੋਜ਼ਗਾਰ ਦੇਣਾ ਚਾਹੁੰਦੇ ਨੇ। ਤਾਂ ਰੋਜ਼ਗਾਰ ਦੀ ਜਿਹੜੀ ਇੱਕ ਨਵੀਂ ਪਹਿਲ ਕਦਮੀ ਉਹਨਾਂ ਵੱਲੋਂ ਕੀਤੀ ਗਈ ਹੈ। ਤਾਂ ਫਿਲਹਾਲ ਦੱਸਣਾ ਚਾਹਾਂਗੇ ਕਿ ਇੱਕ ਡਾਕਟਰ ਕੁੜੀ ਇਸ ਵਾਰ ਪੋਲਿਟਿਕਸ ਨੇ ਔਰ ਯੰਗ ਲੜਕੀ ਹੈ। ਉਸਨੇ ਕਿਹਾ ਕਿ ਉਹਦਾ ਪੈਸ਼ਨ ਸੀ ਕਿ ਉਹ ਇਹ ਰਾਜਨੀਤੀ ਚ ਆਵੇ ਔਰ ਅੱਜ ਉਹ ਰਾਜਨੀਤੀ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੀ ਹੈ। ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਸਾਡੇ ਸਮਾਜ ਵਾਸਤੇ ਇਹ ਨਵਾਂ ਯੂਥ ਕੀ ਕਰ ਸਕਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.